ਉੱਥੇ ਬੜੀਆਂ ਭੈਣਾਂ, ਬੜੇ ਭਾਈ ਨੱਚ ਰਹੇ ਸੀ। ਸ਼ੈਤਾਨ ਉਹਨਾਂ ਨੂੰ ਨਚਾ ਰਿਹਾ ਸੀ, ਲੂਸੀਫਰ। ਹਾਲੇਲੂਇਆ। ਕਿੱਦਾਂ ਨੱਚ ਰਹੇ ਸੀ? ਆਪਾਂ ਮੇਖ ਗੱਡਦੇ ਨਾ, ਆਪਾਂ ਕਿੱਦਾਂ ਗੱਡਦੇ ਆ ਮੇਖ? ਮੇਖ ਦਾ ਜਿਹੜਾ ਪਤਲਾ ਪਤਲਾ ਹਿੱਸਾ ਹੁੰਦਾ, ਉਹਨੂੰ ਆਪਾਂ ਧਰਤੀ 'ਚ ਗੱਡਦੇ ਆ ਜਾਂ ਉਹਨੂੰ ਆਪਾਂ ਕੰਧ ਦੇ ਵਿੱਚ ਲਾਉਣੇ ਆ। ਹਾਲੇਲੂਇਆ। ਨਰਕ ਦੇ ਵਿੱਚ ਮੇਖਾਂ ਕਿੱਦਾਂ ਗੱਡੀਆਂ ਨੇ? ਜਿਹੜਾ ਪਤਲਾ ਹਿੱਸਾ ਉੱਪਰ ਨੂੰ ਆ, ਦੂਸਰਾ ਹਿੱਸਾ ਨੀਚੇ ਆ। ਐਦਾਂ ਇੰਨੀਆਂ ਇੰਨੀਆਂ ਮੇਖਾਂ ਗੱਡੀਆਂ ਹੋਈਆਂ ਨੇ, ਉਹ ਮੇਖਾਂ ਦੇ ਉੱਤੇ ਨੱਚ ਰਹੇ ਨੇ ਭੈਣ ਭਾਈ। ਕਿਹੜੇ ਨੱਚ ਰਹੇ ਨੇ? ਜਿਹੜੇ ਅੱਜ ਡੀਜਿਆਂ ਤੇ ਨੱਚਦੇ ਨੇ। ਹਾਲੇਲੂਇਆ। ਮੈਂ ਨਹੀਂ ਕਹਿ ਰਹੀ, ਉੱਥੇ ਸਪਸ਼ਟ ਲਿਖਿਆ ਹੋਇਆ, ਉਹਨਾਂ ਦਾ ਦਰਸ਼ਨ ਬਿਲਕੁਲ ਸਹੀ ਦਰਸ਼ਨ। ਉਹਨਾਂ ਨੇ ਕਿਤਾਬਾਂ ਛਪਵਾ ਕੇ ਵੰਡੀਆਂ ਨੇ, ਇੰਨਾ ਪੈਸਾ ਲਾਇਆ ਹੋਊ ਹੀ ਨਹੀਂ ਲਾਤਾ। ਸ਼ੈਤਾਨ ਕਹਿੰਦਾ, ਧਰਤੀ ਤੇ ਵੀ ਮੇਰੀ ਮਹਿਮਾ ਕਰਦੇ ਸੀ, ਇੱਥੇ ਵੀ ਮੇਰੀ ਮਹਿਮਾ ਕਰੋ। ਲੇਕਿਨ ਉੱਥੇ ਤਸੀਹੇ ਦੇ ਦੇ ਕੇ ਉਹ ਮਹਿਮਾ ਕਰਵਾ ਰਿਹਾ ਸੀ। ਹਾਲੇਲੂਇਆ। ਔਰ ਸਵਰਗ ਦੇ ਵਿੱਚ ਜਾਣ ਦਾ ਮੌਕਾ ਮਿਲਿਆ, ਬਹੁਤ ਵੱਡਾ ਸਿੰਘਾਸਨ ਲੱਗਿਆ, ਸਿੰਘਾਸਨ ਤੇ ਮੇਰਾ ਪਿਤਾ ਬਿਰਾਜਮਾਨ ਹੈ। ਹਾਲੇਲੂਇਆ। ਬਹੁਤ ਸੋਹਣੇ ਕੱਪੜਿਆਂ ਦੇ ਵਿੱਚ, ਉਹ ਕਹਿੰਦੇ ਅਸੀਂ ਉਹਨਾਂ ਨੂੰ ਵੇਖ ਵੀ ਨਹੀਂ ਸਕੇ। ਔਰ ਇੰਨੇ ਸੋਹਣਾ ਪਰਮੇਸ਼ਰ, ਇੰਨੇ ਸੋਹਣੇ ਦੂਤ ਨੇ, ਇੰਨੀ ਸੋਹਣੀ ਉਹ ਜਗ੍ਹਾ ਜਿੱਥੇ ਆਰਾਧਨਾ ਹੋ ਰਹੀ ਹੈ। ਉਹ ਕਰ ਰਹੇ ਨੇ, ਹੋਸਨਾ, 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 ਪਵਿੱਤਰ, ਪਵਿੱਤਰ, ਪਵਿੱਤਰ ਸੈਨਾ ਦਾ ਯਹੋਵਾ। ਹਾਲੇਲੂਇਆ। ਮੇਖਾਂ ਤੇ ਨੱਚਣ ਵਾਲੀ ਆਰਾਧਨਾ ਸਹੀ ਹੈ ਕਿ ਸੋਨੇ ਦੇ ਘਰ ਵਾਲੀ ਆਰਾਧਨਾ ਸਹੀ ਹੈ? ਕਿਹੜੀ ਸਹੀ ਹੈ ਜੀ? ਕਿਹੜੀ? ਮੈਨੂੰ ਬੋਲ ਕੇ ਦੱਸੋ, ਮੈਨੂੰ ਟਾਈਮ ਭਜਨ ਨਹੀਂ ਗਾਉਂਦੀ। ਕਿਹੜੀ ਆਰਾਧਨਾ ਸਹੀ ਹੈ? ਕਿਹੜੀ ਆਰਾਧਨਾ ਸਹੀ ਹੈ? ਕਿਹੜੀ ਆਰਾਧਨਾ ਸਹੀ ਹੈ ਵੀਰ ਜੀ? ਸੋਨੇ ਦੇ ਘਰ ਵਾਲੀ ਕਿ ਮੇਖਾਂ ਵਾਲੀ? ਕਿਤਾਬ ਜੇ ਕਿਤੋਂ ਮਿਲੀ, ਮੈਂ ਕੋਸ਼ਿਸ਼ ਕਰੂੰ ਤੁਹਾਡੇ ਤੱਕ ਪਹੁੰਚਾਉਣ ਦੀ। ਆਪਾਂ ਇੱਥੇ ਉਸ ਕਿਤਾਬ ਦੇ ਉੱਤੇ ਪ੍ਰਚਾਰ ਕਰਿਆ ਕਰਾਂਗੇ। ਸੱਚੇ ਦਰਸ਼ਨ ਲਿਖੇ ਹੋਏ ਨੇ। ਕਹਿੰਦਾ ਧਰਤੀ ਤੇ ਨੱਚਦੇ ਸੀ ਡੀਜਿਆਂ ਦੇ ਉੱਤੇ ਉਹ, ਅੱਜ ਕੱਲ੍ਹ ਤਾਂ ਉਹ ਆ ਕੇ ਥੱਲੇ ਵਿਛਾ ਦੇਣ ਲਾਈਟਾਂ ਜਿਹੇ ਵਾਲਾ, ਹਨਾ? ਉਹ ਤੇ ਕਰੰਟ ਨਹੀਂ ਲੱਗਦਾ ਉਹਨਾਂ ਨੂੰ। ਉਹ ਤੇ ਨੱਚੀ ਜਾਂਦੇ ਨੇ, ਲਾਈਟਾਂ ਉਹਨਾਂ ਤੇ ਵੱਜੀਆਂ ਨੇ, ਲਾਈਟਾਂ ਨੂੰ ਦੇਖ ਦੇਖ ਹੀ ਨੱਚੀ ਜਾਂਦੇ ਨੇ ਅੱਧੇ ਲੋਕ ਤਾਂ। ਐਵੇਂ ਜੇ ਉਹਨਾਂ ਤੇ ਲਾਈਟ ਵੱਜਦੀ ਹੈ, ਕੋਈ ਵੇਖੀ ਹੋਈ ਆ? ਦੇਖ, ਮੈਂ ਤਾਂ ਪ੍ਰਭੂ ਦੀ ਹਜ਼ੂਰੀ 'ਚ ਖੜ ਕੇ ਕਹਿੰਦੀ, ਮੈਂ ਅੱਜ ਤੱਕ ਡੀਜਿਆਂ ਤੇ ਨਹੀਂ ਨੱਚੀ। ਹਾਲੇਲੂਇਆ। ਆਪਦੀ ਸੁਰਤ ਵਿੱਚ ਨਹੀਂ ਨੱਚੀ, ਜਿਸ ਦਿਨ ਦੀ ਮੈਨੂੰ ਸੁਰਤ ਆਈ ਆ। ਆਪਾਂ ਨਹੀਂ ਨੱਚਦੇ। ਕਿਤੇ ਜਾਂਦੇ ਆ, ਪ੍ਰਭੂ ਦੇ ਭਜਨ ਲਾ ਦਿਓ, ਨੱਚ ਲਾਂਗੇ। ਜਦੋਂ ਤਾਂ ਦੂਸਰੇ ਚੱਲ ਰਹੇ ਹੁੰਦੇ ਨੇ, ਬੜਾ ਇਕੱਠ ਹੁੰਦਾ ਹੈ, ਲੱਗਦਾ ਵੀ ਸਾਰਾ ਵਿਆਹ ਹੀ ਇੱਥੇ ਹੈ, ਹੋਰ ਕਿਸੇ ਦੇ ਵਿਆਹ ਹੀ ਨਹੀਂ ਹੋਇਆ ਕਦੇ। ਜਦੋਂ ਭਜਨ ਲੱਗ ਜਾਂਦੇ ਨੇ, 5-10 ਜਾਣੇ ਰਹਿ ਜਾਂਦੇ ਨੇ। ਕੀ ਹੋ ਜਾਂਦਾ ਉਦੋਂ? ਕੀ ਹੋ ਜਾਂਦਾ? ਫਿਰ ਉੱਥੇ ਵੀ ਵਿਰਲੇ ਹੀ ਜਾਣਗੇ। ਹਾਲੇਲੂਇਆ, ਹਾਲੇਲੂਇਆ। ਸਾਡੇ ਰਿਸ਼ਤੇਦਾਰੀਆਂ ਦੇ ਵਿੱਚ ਅਸੀਂ ਦੇਖਿਆ ਡੀਜਿਆਂ ਤੇ ਨੱਚਦੇ ਲੋਕ, ਹਨਾ? ਸਾਨੂੰ ਕਹਿਣ ਲੱਗਿਆ ਸੀ, ਕੁਛ ਕੁ ਲੋਕ ਸੀ ਸੰਗਤ ਵਾਲੇ, ਤਲਵੰਡੀ ਸਾਬੋ ਗਏ ਸੀ ਅਸੀਂ, ਹੈਪੀ ਵੀਰਾਂ ਦਾ ਜਿਹੜਾ ਇਹਨਾਂ ਦੀ ਉੱਥੇ ਮੈਰਿਜ ਤੇ। ਅਸੀਂ ਕਿਹਾ ਵੀ ਅਸੀਂ ਤਾਂ ਵੀ ਭਜਨਾਂ ਤੇ ਨੱਚਾਂਗੇ। ਸਾਨੂੰ ਫੜ ਫੜ ਨਚਾਉਂਦੇ ਵੀ, ਕਹਿੰਦੇ ਸਾਨੂੰ ਚਾਅ ਨਹੀਂ ਹੈਗਾ। ਲੈ, ਵੀ ਨੱਚਣ ਨਾਲ ਜ਼ਿਆਦਾ ਚਾਅ ਹੁੰਦਾ? ਇਹ ਸਾਨੂੰ ਚਾਅ ਵਿਆਹ ਦਾ, ਤਾਂ ਹੀ ਅਸੀਂ ਨਵੇਂ ਨਵੇਂ ਕੱਪੜੇ ਪਾ ਕੇ ਆ ਰਹੇ ਹਾਂ, ਆਪਦੇ ਜਵਾਕ ਜੱਲੇ ਨਾਲ ਚੱਕ ਕੇ ਆ ਰਹੇ ਹਾਂ, ਹਨਾ? ਜੇ ਸਾਨੂੰ ਚਾਅ ਫੇਰ ਹੀ ਆਏ ਹਾਂ ਅਸੀਂ। ਕਹਿੰਦੇ ਸਾਨੂੰ ਚਾਅ ਨਹੀਂ ਬਈ, ਤੁਸੀਂ ਨੱਚਦੇ ਨਹੀਂ, ਬੜੀਆਂ ਬਾਹਾਂ ਖਿੱਚਦੇ ਨੇ, ਬੜਾ ਬੁਰਾ ਹਾਲ ਕਰਦੇ ਨੇ, ਵੀ ਆ ਜਾਓ ਨਰਕ ਵਾਸਤੇ ਤਿਆਰ ਹੋਈਏ, ਹਨਾ? ਧੱਕੇ ਨਾਲ ਤਿਆਰ ਕਰਦੇ ਨੇ। ਆਪ ਤਾਂ ਹੋ ਹੀ ਰਹੇ ਹੁੰਦੇ ਨੇ, ਪੂਰੇ ਰੈਡੀ ਹੁੰਦੇ ਨੇ, ਦੂਜਿਆਂ ਨੂੰ ਵੀ ਬਾਂਹ ਖਿੱਚ ਖਿੱਚ ਨਚਾਉਂਦੇ ਨੇ। ਪਰ ਅਸੀਂ ਕਿਹਾ ਅਸੀਂ ਨੱਚ ਲਾਂਗੇ, ਸਾਨੂੰ ਬੜਾ ਚਾਅ, ਸਾਡੇ ਯਿਸੂ ਦੇ ਭਜਨ ਲਾ ਦਿਓ, ਉਹ ਵੀ ਲੱਗ ਜਾਂਦੇ ਨੇ ਡੀਜੇ ਤੇ, ਅਸੀਂ ਨੱਚ ਲਾਂਗੇ। ਜਦੋਂ ਅਸੀਂ ਨੱਚਣ ਲੱਗੇ, ਅਸੀਂ ਇਕੱਲੇ ਨੱਚੀ ਜਾਈਏ, ਇੱਕ ਦੂਜੇ ਨੂੰ ਦੇਖੀ ਜਾਈਏ, ਸਾਨੂੰ ਦੇਖਣ ਵਾਲਾ ਕੋਈ ਨਹੀਂ ਸੀ ਉੱਥੇ। ਹਾਲੇਲੂਇਆ। ਉਹ ਹੀ ਦੇਖਦਾ ਸੀ ਇਕੱਲਾ ਬਸ। ਜਦੋਂ ਦੂਜਿਆਂ ਤੇ ਨੱਚਦੇ ਸੀ, ਵਿੱਚ ਹੀ ਤਾਂ ਸਾਡੇ ਭਰਾ ਲੱਗ ਰਹੇ ਸੀ, ਵਿੱਚ ਹੀ ਸਾਡੀਆਂ ਭਰਜਾਈਆਂ, ਵਿੱਚ ਹੀ ਸਾਡੀਆਂ ਭੈਣਾਂ, ਵਿੱਚ ਹੀ ਸਾਡੀਆਂ ਭਤੀਜੇ ਭਤੀਜੀਆਂ, ਵਿੱਚ ਹੀ ਸਾਡੇ ਬਾਬੇ ਨਾਨੇ, ਪਤਾ ਨਹੀਂ ਕਿੰਨੇ ਕੁ ਲੱਗ ਰਹੇ ਸੀ। ਉਦੋਂ ਸ਼ਰਮ ਨਹੀਂ ਹੁੰਦੀ ਕੋਈ ਵੀ। ਹਾਲੇਲੂਇਆ। ਉਦੋਂ ਕੀ ਨਹੀਂ ਹੁੰਦੀ? ਸ਼ਰਮ ਨਹੀਂ ਹੁੰਦੀ। ਲੇਕਿਨ ਇੱਥੇ ਸ਼ਰਮ ਆ ਜਾਂਦੀ ਕਿ ਇੱਥੇ ਨੱਚਾਂਗੇ, ਸਾਨੂੰ ਕੋਈ ਦੇਖ ਨਾ ਲਵੇ, ਕੋਈ ਫੋਨ ਤੇ ਨਾ ਸਾਡਾ ਲਾਈਵ ਪ੍ਰੋਗਰਾਮ ਦੇਖ ਲਿਆ ਨਾ। ਜਿਹੜਾ ਉਹ ਤੋਂ ਸੰਗਦਾ, ਇੱਕ ਦਿਨ ਉਹ ਵੀ ਸੰਗ ਜਾਏਗਾ। ਹਾਲੇਲੂਇਆ। ਅੱਜ ਜਿਹੜੇ ਉਹਦੇ ਸਾਹਮਣੇ ਆਪਣੀ ਸ਼ਰਮ ਲਾਹ ਕੇ ਉਹਦੀ ਆਰਾਧਨਾ ਕਰਦੇ ਨੇ, ਇੱਕ ਦਿਨ ਕੀ ਕਰੇਗਾ? ਉਹ ਕਹੇਗਾ, "ਆਓ ਮੇਰੇ ਪਿਤਾ ਦੇ ਮੁਬਾਰਕ ਲੋਕੋ, ਉਸ ਰਾਜ ਦੇ ਅਧਿਕਾਰੀ ਹੋ ਜਿਹੜੇ ਮੁੱਢ ਤੋਂ ਤੁਹਾਡੇ ਲਈ ਤਿਆਰ ਕੀਤਾ ਹੋਇਆ।" ਹਾਲੇਲੂਇਆ। ਉਹ ਸੋਨੇ ਦਾ ਮਕਾਨ ਹੈ, ਕੋਈ ਛੋਟੀ ਮੋਟੀ ਗੱਲ ਨਹੀਂ ਮੇਰੇ ਭੈਣ ਭਾਈਓ, ਪਿਓਰ ਖਰੇ ਸੋਨੇ ਦਾ ਮਕਾਨ ਹੈ ਉਹ। ਆਪਣੇ ਪੈਰਾਂ ਤੇ ਖੜੇ ਹੋ ਜਾਈਏ, ਸਭ ਜਣ ਪਰਮੇਸ਼ਰ ਦੀ ਆਰਾਧਨਾ ਕਰਾਂਗੇ। ਖੜੇ ਹੋ ਜਾਈਏ। ਦੇਖਦੇ ਅੱਜ ਮੇਖਾਂ ਤੇ ਨੱਚਣ ਵਾਲੇ ਕਿੰਨੇ ਨੇ, ਸੋਨੇ ਦੇ ਮਕਾਨ 'ਚ ਕਿਹੜੇ ਕਿਹੜੇ ਨੱਚਣਗੇ, ਅੱਜ ਦੇਖਾਂਗੇ। ਜ਼ਰੂਰੀ ਨਹੀਂ ਹੁੰਦਾ ਵੀ ਨੱਚ ਕੇ ਉਹਦੀ ਆਰਾਧਨਾ ਕਰਦੇ ਆ ਤਾਂ ਹੀ ਉਹ ਕਬੂਲ ਕਰਦਾ। ਆਰਾਧਨਾ ਹਰ ਪ੍ਰਕਾਰ ਦੀ ਕਬੂਲ ਕਰਦਾ ਹੈ, ਪਰ ਥੋੜਾ ਜਿਹਾ ਆਪਾਂ ਨੂੰ ਉਤਸ਼ਾਹ ਹੋਣਾ ਚਾਹੀਦਾ, ਖੁਸ਼ੀ ਵੀ ਹੋਣੀ ਚਾਹੀਦੀ ਉਹਦੇ ਨਾਮ ਦੀ। ਔਰ ਜਿਹਨੂੰ ਖੁਸ਼ੀ ਹੁੰਦੀ ਹੈ, ਨੱਚਣ ਵਾਲੇ ਦੀ ਅੱਡੀ ਨਾ ਰਹਿੰਦੀ, ਗਾਉਣ ਵਾਲੇ ਦਾ ਮੂੰਹ। ਹਾਲੇਲੂਇਆ। ਮੈਂ ਭਜਨ ਗਾਉਣੀ ਆ, ਮੈਂ ਜਿੱਥੇ ਸੰਗਤ ਤੇ ਜਾਂਦੀ ਆ, ਮੇਰਾ ਮੂੰਹ ਨਹੀਂ ਰਹਿੰਦਾ। ਮੈਨੂੰ ਆਉਂਦਾ ਮੈਨੂੰ ਟਾਈਮ ਦੇ ਦਿਓ, ਬਸ ਕਿਸੇ ਨੂੰ ਨਾ ਦੇ, ਕਿਉਂਕਿ ਗਾਉਣ ਵਾਲੇ ਟਿਕਦੇ ਹੀ ਨਹੀਂ ਤੇ ਨੱਚਣ ਵਾਲੇ ਦਾ ਪੈਰ ਰਹਿੰਦਾ ਨਹੀਂ ਜਿਹੜਾ ਉਹਦੀ ਮਹਿਮਾ ਲਈ ਨੱਚਦਾ। ਯਿਸੂ ਦਰ ਵਜਦਾ ਏ ਢੋਲ ਨੀ ਸੰਗ ਤੇ, ਯਿਸੂ ਦਰ ਵਜਦਾ ਏ ਢੋਲ, ਯਿਸੂ ਦਰ ਵਜਦਾ ਏ ਢੋਲ ਨੀ ਸੰਗ ਤੇ, ਯਿਸੂ ਦਰ ਵਜਦਾ ਏ ਢੋਲ, ਯਿਸੂ ਦਰ ਵਜਦਾ ਏ ਢੋਲ ਨੀ ਸੰਗ ਤੇ, ਯਿਸੂ ਦਰ ਵਜਦਾ ਏ ਢੋਲ, ਯਿਸੂ ਦਰ ਵਜਦਾ ਏ ਢੋਲ ਨੀ ਸੰਗ ਤੇ, ਯਿਸੂ ਦਰ ਵਜਦਾ ਏ ਢੋਲ। ਆਜੋ ਗੀਤ ਉਹਦੇ ਗਾਈਏ, ਨਾਲੇ ਭੰਗੜੇ ਵੀ ਪਾਈਏ। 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 ਤੇ ਬੋਲੀਏ ਮਸੀਹ ਦੇ ਬੋਲ ਨੀ ਸੰਗ ਤੇ, ਯਿਸੂ ਦਰ ਵਜਦਾ ਏ ਢੋਲ, ਯਿਸੂ ਦਰ ਵਜਦਾ ਏ ਢੋਲ ਨੀ ਸੰਗ ਤੇ, ਯਿਸੂ ਦਰ ਵਜਦਾ ਏ ਢੋਲ, ਯਿਸੂ ਦਰ ਵਜਦਾ ਏ ਢੋਲ ਨੀ ਸੰਗ ਤੇ, ਯਿਸੂ ਦਰ ਵਜਦਾ ਏ ਢੋਲ, ਯਿਸੂ ਦਰ ਵਜਦਾ ਏ ਢੋਲ ਨੀ ਸੰਗ ਤੇ, ਯਿਸੂ ਦਰ ਵਜਦਾ ਏ ਢੋਲ। ਹਾਲੇਲੂਇਆ।
ਬੜੇ ਥੋੜੇ ਲੋਕ ਨੇ ਜਿਹੜੇ ਸੋਨੇ ਦੇ ਮਕਾਨਾਂ 'ਚ ਨੱਚਣ ਨੂੰ ਤਿਆਰ ਹੋ ਰਹੇ ਨੇ। ਹਾਲੇਲੂਇਆ। ਸਾਡੀ ਇੱਛਾ ਕਿ ਸਾਰੇ ਹੀ ਤਿਆਰ ਹੋ ਜਾਓ। ਕਿਉਂ ਮੇਖਾਂ ਖਰਾਬ ਕਰਨੀਆਂ ਨੇ ਸ਼ੈਤਾਨ ਦੀਆਂ? ਹਾਲੇਲੂਇਆ। ਉਹਨੂੰ ਰੱਖ ਲੈਣ ਦੇ, ਕਹਿ ਤੂੰ ਆਪਦੀ ਖਬੋਈ ਜਾ ਬੈਠਾ, ਸਾਡੇ ਕੰਮ ਦੀਆਂ ਨਹੀਂ ਹੈਗੀਆਂ। ਅਸੀਂ ਤਾਂ ਸੋਨੇ ਦੀ ਧਰਤੀ ਤੇ ਜਾਣਾ, ਸੋਨੇ ਦੇ ਮਕਾਨਾਂ 'ਚ ਜਾਣਾ। ਚੱਕ ਲੋ ਪੈਰ, ਨੱਚ ਲਓ, ਅੱਜ ਕਰ ਲਓ ਉਹਦੀ ਆਰਾਧਨਾ, ਅੱਜ ਸਮਾਂ ਹੈ ਤੁਹਾਡੇ ਕੋਲ। ਹਾਲੇਲੂਇਆ। ਕਿਉਂਕਿ ਉਹਦੇ ਦਰ ਤੇ ਢੋਲ ਵੱਜਦਾ, ਸਾਜ਼ ਵੱਜਦੇ ਨੇ, ਇਹ ਸਿਰਫ ਉਹਦੀ ਮਹਿਮਾ ਲਈ ਵੱਜਦੇ ਨੇ। ਅਸੀਂ ਕਿਸੇ ਦੂਸਰੇ ਗੀਤਾਂ ਲਈ ਨਹੀਂ ਵਜਾਉਂਦੇ। ਅਸੀਂ ਨਹੀਂ ਤੁਹਾਨੂੰ ਕਹਿੰਦੇ ਆ ਜਾਓ ਨਰਕ ਵਾਸਤੇ ਤਿਆਰ ਹੋ ਜਾਓ, ਅਸੀਂ ਕਹਿੰਦੇ ਆ ਜਾਓ ਨੱਚ ਲਓ, ਉਹਦੇ ਦਰ ਤੇ ਢੋਲ ਵੱਜਦਾ, ਉਹਦੇ ਰਾਜ ਵਾਸਤੇ ਤਿਆਰ ਹੋ ਜਾਓ। Hallelujah, hallelujah. ਢੋਲ ਦੇ ਡਗੇ ਤੇ ਧਮਾਲ ਜਦ ਪੈਣੀ, ਦੁੱਖ ਤੇ ਬਿਮਾਰੀ ਨਾ ਸ਼ਰੀਰਾਂ ਵਿੱਚ ਰਹਿਣੀ।
ਦੁੱਖ ਤੇ ਬਿਮਾਰੀ ਨਾ ਸ਼ਰੀਰਾਂ ਵਿੱਚ ਰਹਿਣੀ, ਦੁੱਖ ਤੇ ਬਿਮਾਰੀ ਨਾ ਸ਼ਰੀਰਾਂ ਵਿੱਚ ਰਹਿਣੀ।
ਢੋਲ ਦੇ ਡਗੇ ਤੇ ਧਮਾਲ ਜਦ ਪੈਣੀ, ਦੁੱਖ ਤੇ ਬਿਮਾਰੀ ਨਾ ਸ਼ਰੀਰਾਂ ਵਿੱਚ ਰਹਿਣੀ।
ਦੁੱਖ ਤੇ ਬਿਮਾਰੀ ਨਾ ਸ਼ਰੀਰਾਂ ਵਿੱਚ ਰਹਿਣੀ, ਦੁੱਖ ਤੇ ਬਿਮਾਰੀ ਨਾ ਸ਼ਰੀਰਾਂ ਵਿੱਚ ਰਹਿਣੀ।
ਬੰਦ ਦਰਵਾਜ਼ੇ ਹਾਂ ਕਿਸਮਤ ਵਾਲੇ, ਬੰਦ ਦਰਵਾਜ਼ੇ ਹਾਂ ਕਿਸਮਤ ਵਾਲੇ, ਦੇਣੇ ਮਸੀਹ ਨੇ ਮੇਰੇ ਖੋਲ੍ਹ ਨੀ ਸੰਗ ਤੇ, ਯਿਸੂ ਦਰ ਵੱਜਦਾ ਏ ਢੋਲ,
ਯਿਸੂ ਦਰ ਵੱਜਦਾ ਏ ਢੋਲ ਨੀ ਸੰਗ ਤੇ, ਯਿਸੂ ਦਰ ਵੱਜਦਾ ਏ ਢੋਲ।
ਹਾਂ,
ਯਿਸੂ ਦਰ ਵੱਜਦਾ ਏ ਢੋਲ ਨੀ ਸੰਗ ਤੇ, ਯਿਸੂ ਦਰ ਵੱਜਦਾ ਏ ਢੋਲ।
ਆਜੋ ਗੀਤ ਉਹਦੇ ਗਾਈਏ, ਨਾਲੇ ਭੰਗੜੇ ਵੀ ਪਾਈਏ।
ਆਜੋ ਗੀਤ ਉਹਦੇ ਗਾਈਏ, ਨਾਲੇ ਭੰਗੜੇ ਵੀ ਪਾਈਏ।
ਮੈਂ ਬੋਲੀਏ ਮਸੀਹ ਦੇ
ਤੇ, ਯਿਸੂ ਦਰ ਵੱਜਦਾ ਏ ਢੋਲ, ਯਿਸੂ ਦਰ ਵੱਜਦਾ ਏ ਢੋਲ ਨੀ ਸੰਗ ਤੇ, ਯਿਸੂ ਦਰ ਵੱਜਦਾ ਏ ਢੋਲ, ਯਿਸੂ ਦਰ ਵੱਜਦਾ ਏ ਢੋਲ ਨੀ ਸੰਗ ਤੇ, ਯਿਸੂ ਦਰ ਵੱਜਦਾ ਏ ਢੋਲ।
ਕੋਈ ਤਾਂ ਆ ਜਾਓ ਇੱਕ ਜਣਾ, ਕਿਸੇ ਤੇ ਨਹੀਂ ਅਸਰ ਹੋਇਆ ਮੇਰੀ ਗੱਲਾਂ ਦਾ। ਕੋਈ ਆ ਜਾਓ ਬਾਈ ਇੱਕ ਜਣਾ ਜਿਹੜਾ ਉਹਦੇ ਰਾਜ ਦੇ ਵਿੱਚ ਨੱਚਣਾ ਚਾਹੁੰਦਾ, ਕੋਈ ਤਾਂ ਆ ਜਾਓ। ਦੇਖੋ, ਜਦੋਂ ਡੀਜੇ ਲੱਗੇ ਹੁੰਦੇ ਨੇ, ਇਹੀ ਭਾਈ ਇਹੀ ਭੈਣਾਂ ਹੁੰਦੇ ਨੇ, ਉਦੋਂ ਫੜ ਫੜ ਕੇ ਬਿਠਾਣੇ ਪੈਂਦੇ ਨੇ। 10 ਵਜੇ ਦਾ ਕਾਨੂੰਨ ਕਰਿਆ ਸਰਕਾਰ ਨੇ, 10 ਵਜੇ ਤੋਂ ਬਾਅਦ ਡੀਜੇ ਨਹੀਂ ਚੱਲਣੇ ਚਾਹੀਦੇ। ਐਂ ਕਹਿੰਦੇ ਨੇ ਕੋਈ ਨਾ 5-10 ਮਿੰਟ ਹੋਰ ਚਲਾ ਲੈਂਦੇ ਹਾਂ, ਕੁਛ ਨਹੀਂ ਹੁੰਦਾ, ਇੱਕ ਅੱਧਾ ਗੀਤ ਹੋਰ ਲਾ ਲਓ, ਹੋਰ ਨੱਚ ਲੈਂਦੇ ਆ। ਉਦੋਂ ਕੀ ਹੁੰਦਾ? ਲੋਰ ਚੜਿਆ ਹੁੰਦਾ। ਜਿਹੜਾ ਉਹਦੇ ਨਾਮ ਦਾ ਲੋਰ ਹੈ, ਉਹ ਹਮੇਸ਼ਾ ਹੀ ਚੜਿਆ ਰਹਿੰਦਾ, ਅਗਰ ਕੋਈ ਚੜਾ ਲੇ ਤਾਂ। ਹਾਲੇਲੂਇਆ। ਨਾ ਤੇ ਪੈਸੇ ਲੱਗਦੇ ਨੇ, ਨਾ ਉਹਦੇ ਵਾਸਤੇ ਘਰ 'ਚ ਕਲੇਸ਼ ਹੁੰਦਾ, ਨਾ ਉਹਦੇ ਨਾਲ ਸਰੀਰ ਦਾ ਨੁਕਸਾਨ ਹੁੰਦਾ ਹੈ। ਜਿਹੜਾ ਦੂਜਾ ਲੋਰ ਚੜਾਉਣੇ ਨਾਲ ਤਾਂ ਗੀਜੇ ਤੇ ਪੈਸੇ ਲੱਗਦੇ ਨੇ, ਫਿਰ ਬੋਤਲ ਲਿਆਣੀ ਪੈਂਦੀ ਆ, ਫਿਰ ਉਹ ਪੀਣੀ ਵੀ ਪੈਂਦੀ ਆ ਹਿੰਮਤ ਕਰਕੇ। ਹਾਲੇਲੂਇਆ। ਜਦੋਂ ਪੀ ਅੰਦਰ ਚੱਲ ਜਾਂਦੀ ਹੈ, ਫਿਰ ਅੰਦਰੋਂ ਕੁਝ ਹੋਰ ਬਾਹਰ ਨਿਕਲਦਾ, ਫਿਰ ਲੜਾਈ ਝਗੜੇ ਵੀ ਹੁੰਦੇ ਨੇ, ਫਿਰ ਨੁਕਸਾਨ ਵੀ ਹੁੰਦੇ ਨੇ। ਜਿਹੜਾ ਸਰੀਰ ਦਾ ਨੁਕਸਾਨ ਹੁੰਦਾ, ਉਹ ਅੱਡ ਗੱਲ ਹੈ। ਹਾਲੇਲੂਇਆ। ਜਿਹੜਾ ਇਹਦੇ ਨਾਮ ਦਾ ਨਸ਼ਾ, ਉਹਦਾ ਨੁਕਸਾਨ ਨਹੀਂ ਆ, ਉਹਦੇ ਫਾਇਦੇ ਹੀ ਫਾਇਦੇ ਨੇ, ਨਾਲੇ ਆਪਣੇ ਆਪ ਨੂੰ, ਨਾਲੇ ਦੂਸਰਿਆਂ ਨੂੰ। ਹਾਲੇਲੂਇਆ। ਅਸੀਂ ਚਾਹੁੰਦੇ ਤੁਸੀਂ ਉਹ ਨਸ਼ਾ ਚੜਾ ਲੀਜੀਏ। ਹਾਲੇਲੂਇਆ। ਯਹੋਵਾ ਦੇ ਤਾਂ ਦਰ ਉੱਤੇ ਥੋੜ ਵੀ ਨਾ ਕੋਈ, ਮੰਗ ਲੋ ਤੇ ਸੰਗਣੇ ਦੀ ਲੋੜ ਵੀ ਨਾ ਕੋਈ।
ਮੰਗ ਲੋ ਤੇ ਸੰਗਣੇ ਦੀ ਲੋੜ ਵੀ ਨਾ ਕੋਈ, ਮੰਗ ਲੋ ਤੇ ਸੰਗਣੇ ਦੀ ਲੋੜ ਵੀ ਨਾ ਕੋਈ।
ਯਹੋਵਾ ਦੇ ਤਾਂ ਦਰ ਉੱਤੇ ਥੋੜ ਵੀ ਨਾ ਕੋਈ, ਮੰਗ ਲੋ ਤੇ ਸੰਗਣੇ ਦੀ ਲੋੜ ਵੀ ਨਾ ਕੋਈ।
ਮੰਗ ਲੋ ਤੇ ਸੰਗਣੇ ਦੀ ਲੋੜ ਵੀ ਨਾ ਕੋਈ, ਮੰਗ ਲੋ ਤੇ ਸੰਗਣੇ ਦੀ ਲੋੜ ਵੀ ਨਾ ਕੋਈ।
ਦਾਊਦ ਨਬੀ ਵਾਂਗੂ ਨੱਚ ਨੱਚ ਸਾਰੇ ਅੱਜ, ਦਾਊਦ ਨਬੀ ਵਾਂਗੂ
ਨੱਚ ਨੱਚ ਸਾਰੇ ਆਈਏ ਪਾਕ ਰੂਹ ਦਾ ਜ਼ੋਰ ਸੰਗ ਤੇ, ਯਿਸੂ ਦਰ ਵਜਦਾ ਏ ਢੋਲ, ਯਿਸੂ ਦਰ ਵਜਦਾ ਏ ਢੋਲ ਸੰਗ ਤੇ, ਯਿਸੂ ਦਰ ਵਜਦਾ ਏ ਢੋਲ, ਯਿਸੂ ਦਰ ਵਜਦਾ ਏ ਢੋਲ ਸੰਗ ਤੇ, ਯਿਸੂ ਦਰ ਵਜਦਾ ਏ ਢੋਲ।
Thank you Jesus. ਨੱਚਦੇ ਹੋਏ ਮਹਿਮਾ ਕਰਾਂਗੇ ਭੈਣਾਂ, ਸਭ ਜਨ ਪਰਮੇਸ਼ਰ ਦੀ ਮਹਿਮਾ ਕਰੀਏ, ਕਿਉਂਕਿ ਜਦੋਂ ਯਿਸੂ ਮਸੀਹ ਮੁਰਦਿਆਂ ਦੇ ਵਿੱਚ ਜਿੰਦਾ ਹੋਏ, ਉਹਨਾਂ ਨੇ ਸਭ ਤੋਂ ਪਹਿਲਾਂ ਭੈਣਾਂ ਨੂੰ ਦਰਸ਼ਨ ਦਿੱਤਾ। ਹਾਲੇਲੂਇਆ। ਜਦੋਂ ਮਾਤਾ ਮਰੀਅਮ ਦੀ ਕੁੱਖ ਤੋਂ ਯਿਸੂ ਮਸੀਹ ਪੈਦਾ ਹੋਏ, ਉਹ ਵੀ ਇੱਕ ਭੈਣ ਸੀ। ਹਾਲੇਲੂਇਆ। ਜਦੋਂ ਯਿਸੂ ਮਸੀਹ ਨੇ ਕਾਨਾ ਦੇ ਵਿਆਹ ਦੇ ਵਿੱਚ ਜਾ ਕੇ ਇੱਕ ਚਮਤਕਾਰ ਕੀਤਾ, ਉੱਥੇ ਵੀ ਕੀ ਹੈ, ਕੋਈ ਲਾੜਾ ਕਿਸੇ ਭੈਣ ਨੂੰ ਵਿਆਹੁਣ ਲਈ ਜਾ ਰਿਹਾ ਸੀ। ਹਾਲੇਲੂਇਆ। ਬਾਈਬਲ ਦੇ ਸ਼ੁਰੂ ਤੋਂ ਲੈ ਕੇ ਐਂਡ ਤੱਕ ਭੈਣਾਂ ਦਾ ਬੜਾ ਜ਼ਿਕਰ ਆਇਆ ਹੈ। ਇਸ ਲਈ ਭੈਣਾਂ ਜਿੱਥੇ ਵੀ ਜਾਣਾ, ਸੰਗਤ ਦੇ ਵਿੱਚ ਜ਼ਿਆਦਾ ਹੁੰਦੀਆਂ ਨੇ, ਕਿਉਂਕਿ ਭੈਣਾਂ ਤੋਂ ਰੱਬ ਦਾ ਆਤਮਾ ਜ਼ਿਆਦਾ ਕੰਮ ਲੈਂਦਾ, ਰੱਬ ਜ਼ਿਆਦਾ ਮਹਿਮਾ ਕਰਵਾਉਂਦਾ। ਭਾਈਆਂ ਤੋਂ ਵੀ ਮਹਿਮਾ ਕਰਵਾਉਂਦਾ, ਲੇਕਿਨ ਥੋੜਾ ਜਿਹਾ ਆਪਾਂ ਕਹਿਣਾ ਨਾ, ਜਿਹੜਾ ਇਨਸਾਨ ਦਾ, ਜਿਹੜੇ ਜੈਂਟਸ ਕੈਟਾਗਰੀ ਹੁੰਦੇ ਨੇ, ਥੋੜਾ ਜਿਹਾ ਦਿਲ ਪੱਥਰ ਹੁੰਦਾ ਹੈ। ਹਾਲੇਲੂਇਆ। ਲੇਕਿਨ ਮੇਰਾ ਯਿਸੂ ਪੱਥਰ ਦਿਲਾਂ ਨੂੰ ਪਿਘਲਾਉਣ ਵਾਲਾ ਪਰਮੇਸ਼ਰ ਹੈ। ਆਮੀਨ, ਆਮੀਨ। ਅਸੀਂ ਤਾਂ ਚਾਹੁੰਦੇ ਹਾਂ ਕਿ ਭੈਣਾਂ ਤੇ ਭਾਈਆਂ ਤੋਂ ਬਰਾਬਰ ਮਹਿਮਾ ਲਵੇ ਸਾਡਾ ਪਰਮੇਸ਼ਰ। ਇੱਥੇ ਜਿੰਨੇ ਖੜੇ ਨੇ, ਸਭ ਜਣਾਂ ਦੇ ਨਾਲ ਪਰਮੇਸ਼ਰ ਦਾ ਪਾਕ ਰੂਹ ਗੱਲ ਕਰੇ। ਹਰ ਜਨ ਪ੍ਰਚਾਰ ਕਰਨ ਦੇ, ਭਜਨ ਗਾਉਣ ਦੇ, ਆਰਾਧਨਾ ਕਰਨ ਦੇ, ਗਵਾਹੀਆਂ ਦੇਣ ਦੇ, ਹਰ ਗੱਲ ਦੇ ਯੋਗ ਹਰ ਜਨ ਬਣ ਜਾਏ। Hallelujah, hallelujah.
ਸਬਤ ਦੇ ਦਿਨ ਲੋਕੀ ਖੁਸ਼ੀਆਂ ਮਨਾਉਣ, ਵਾਜਿਆਂ ਤੇ ਢੋਲਾਂ ਨਾਲ ਚਰਚ 'ਚ ਆਉਣ, ਵਾਜਿਆਂ ਤੇ ਢੋਲਾਂ ਨਾਲ ਚਰਚ 'ਚ ਆਉਣ, ਵਾਜਿਆਂ ਤੇ ਢੋਲਾਂ ਨਾਲ ਚਰਚ 'ਚ ਆਉਣ। ਸਬਤ ਦੇ ਦਿਨ ਲੋਕੀ ਖੁਸ਼ੀਆਂ ਮਨਾਉਣ, ਵਾਜਿਆਂ ਤੇ ਢੋਲਾਂ ਨਾਲ ਚਰਚ 'ਚ ਆਉਣ, ਵਾਜਿਆਂ ਤੇ ਢੋਲਾਂ ਨਾਲ ਚਰਚ 'ਚ ਆਉਣ, ਵਾਜਿਆਂ ਤੇ ਢੋਲਾਂ ਨਾਲ ਚਰਚ 'ਚ ਆਉਣ। ਯਿਸੂ ਦੇ ਦੀਵਾਨਿਆਂ ਨੂੰ ਚੜ੍ਹ ਗਈ ਏ ਵੇਖੋ ਅੱਜ, ਯਿਸੂ ਦੇ ਦੀਵਾਨਿਆਂ ਨੂੰ ਚੜ੍ਹ ਗਈ ਏ ਵੇਖੋ ਅੱਜ ਯਿਸੂ ਦੇ ਨਾਮ ਦੀ ਲੋ। ਨੀ ਸੰਗਤੇ, ਯਿਸੂ ਦਰ ਵਜਦਾ ਏ ਢੋਲ, ਹਾਂ, ਯਿਸੂ ਦਰ ਵਜਦਾ ਏ ਢੋਲ। ਨੀ ਸੰਗਤੇ, ਯਿਸੂ ਦਰ ਵਜਦਾ ਏ ਢੋਲ, ਯਿਸੂ ਦਰ ਵਜਦਾ ਏ ਢੋਲ। ਨੀ ਸੰਗਤੇ, ਯਿਸੂ ਦਰ ਵਜਦਾ ਏ ਢੋਲ। ਆਜੋ ਗੀਤ ਉਹਦੇ ਗਾਈਏ, ਨਾਲੇ ਭੰਗੜੇ ਵੀ ਪਾਈਏ। ਆਜੋ ਗੀਤ ਉਹਦੇ ਗਾਈਏ, ਨਾਲੇ ਭੰਗੜੇ ਵੀ ਪਾਈਏ। ਤੇ ਬੋਲੀਏ ਮਸੀਹ ਦੇ ਬੋਲ। ਨੀ ਸੰਗਤੇ, ਯਿਸੂ ਦਰ ਵਜਦਾ ਏ ਢੋਲ, ਯਿਸੂ ਦਰ ਵਜਦਾ ਏ ਢੋਲ। ਨੀ ਸੰਗਤੇ, ਯਿਸੂ ਦਰ ਵਜਦਾ ਏ ਢੋਲ, ਯਿਸੂ ਦਰ ਵਜਦਾ ਏ ਢੋਲ। ਨੀ ਸੰਗਤੇ, ਯਿਸੂ ਦਰ ਵਜਦਾ ਏ ਢੋਲ, ਯਿਸੂ ਦਰ ਵਜਦਾ ਏ ਢੋਲ। ਨੀ ਸੰਗਤੇ, ਯਿਸੂ ਦਰ ਵਜਦਾ ਏ ਢੋਲ। ਜਾਣੇ ਬੰਦ ਦਰਵਾਜ਼ੇ ਅੱਜ ਖੋਲ। ਨੀ ਸੰਗਤੇ, ਬੰਦ ਦਰਵਾਜ਼ੇ ਅੱਜ ਖੋਲ। ਯਿਸੂ ਦਰ ਵਜਦਾ ਏ ਢੋਲ। ਨੀ ਸੰਗਤੇ, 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 ਯਿਸੂ ਦਰ ਵਜਦਾ ਏ ਢੋਲ। ਹਾਲੇਲੂਇਆ।